ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਡੀਓ 'ਚ ਆਪਣੀ ਹੈਗੀ ਅਰਬੀ ਦੀ ਸਬਜ਼ੀ। ਇੰਨੀ ਟੇਸਟੀ ਸਬਜ਼ੀ, ਬਹੁਤ ਵਧੀਆ ਤਰ੍ਹਾਂ ਪੱਕ ਕੇ ਬਣੂਗੀ, ਬਹੁਤ ਘੱਟ ਤੇਲ 'ਚ ਬਣੂਗੀ, ਪਾਣੀ ਦੇ ਵਿੱਚ ਬਣਾਉਣੀ ਆ ਆਪਾਂ। ਕਦੇ ਪਾਣੀ 'ਚ ਅਰਬੀ ਸੁਣੀ ਨਹੀਂ ਹੋਣੀ ਬਣਾਉਂਦੇ ਨੇ ਵਧੀਆ, ਬਹੁਤ ਵਧੀਆ ਬਣੂਗੀ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਆ, ਤਾਂ ਤੁਹਾਨੂੰ ਪਤਾ ਚੱਲੂਗਾ ਐਂਡ ਤੱਕ ਕੀ ਕੀ ਪਾਉਣੀ ਹੈਗੀ, ਪੂਰੇ ਇੰਗਰੀਡੀਐਂਟਸ ਦਾ ਤਾਂ ਪਤਾ ਲੱਗੂ ਜੇ ਐਂਡ ਤੱਕ ਵੀਡੀਓ ਦੇਖੋਗੇ। ਕੋਈ ਵੀ ਸਕਿਪ ਨਾ ਕਰੋ ਇਹਨੂੰ। ਦੇਖੋ ਆਪਾਂ ਅਰਬੀ ਕੱਟੀ ਆ, ਤੁਸੀਂ ਮੋਟੀ ਪਤਲੀ ਜਿੰਨੀ ਕੁ ਤੁਹਾਨੂੰ ਪਸੰਦ ਆਵੇ ਤੁਸੀਂ ਕੱਟ ਸਕਦੇ ਆ। ਤੇ ਪਿਆਜ਼ ਕੱਟ ਲਿਆ ਆਪਾਂ। ਹੁਣ ਪਾਣੀ ਆ ਕੜਾਹੀ ਵਿੱਚ ਪਾਇਆ, ਗਰਮ ਹੋ ਜਾਊਗਾ ਪਾਣੀ, ਆਪਾਂ ਇਹ 'ਚ ਪਾ ਦੇਣੀ ਆ ਅਰਬੀ। ਪਾਣੀ 'ਚ ਅਰਬੀ ਬਣਾਵਾਂਗੇ, ਬਹੁਤ ਸੋਹਣੀ ਬਣੂ ਕੱਲੀ ਕੱਲੀ ਬਿਲਕੁਲ, ਕਿਉਂਕਿ ਆਪਾਂ ਤੇਲ 'ਚ ਅਰਬੀ ਬਣਾਉਂਦੇ ਆ ਨਾ ਜੀ, ਕੱਚੀ ਰਹਿ ਜਾਂਦੀ ਹੈ ਕੁਛ, ਕਈ ਵਾਰ ਪੱਕਦੀ ਨਹੀਂ ਹੈਗੀ, ਬਹੁਤ ਜ਼ਿਆਦਾ ਤੇਲ ਪਾਉਣਾ ਪੈਂਦਾ ਅਤੇ ਬਹੁਤ ਔਖੀ ਹੁੰਦੀ ਹੈ ਬਣਦੀ, ਰਿੱਝਦੀ ਨਹੀਂ ਹੈਗੀ। ਦੇਖੋ ਆਪਾਂ ਇਹਨੂੰ ਰਿੱਝਾ ਲੈਣਾ ਚੰਗੀ ਤਰ੍ਹਾਂ। ਗੈਸ ਕਰਤਾ ਬੰਦ, ਅਰਬੀ ਗਈ ਪੱਕ ਆਪਣੀ। ਹੁਣ ਚੈੱਕ ਕਰ ਲੈਣੀ, ਦੇਖੋ ਰਿੱਝ ਗਈ ਆ। ਇਹਨੂੰ ਪਾਣੀ 'ਚ ਕੱਢ ਲੈਣਾ ਸਾਰਾ, ਛਾਣੀ ਸਾਰੀ ਅਰਬੀ ਕੱਢ ਕੇ ਚੰਗੀ ਤਰ੍ਹਾਂ ਧੋ ਲੈਣਾ ਆ। ਚਿਕਨਾਹਟ ਸਾਰੀ ਕੱਢ ਦੇਣੀ, ਫਿਰ ਕੱਲੀ ਕੱਲੀ ਅਰਬੀ ਬਣੂਗੀ। ਸਾਰੀ ਕੱਢ ਲਈ ਮੈਂ ਬਾਹਰ ਇਹ। ਇਹਨਾਂ ਨੂੰ ਧੋ ਲਾਂਗੇ ਤੇ ਪਾਣੀ ਨੂੰ ਆਪਾਂ ਕੱਢ ਕੇ ਡੋਲ ਕੇ ਨਾ ਇਹ ਵਾਲੀ ਕੜਾਹੀ ਦੁਬਾਰਾ ਸਾਫ਼ ਕਰਕੇ ਵਿੱਚ ਰੱਖ ਲੈਣੀ ਆ। ਇਹ 'ਚ ਪਾਵਾਂਗੇ ਤੇਲ ਹੁਣ ਆਪਾਂ। ਜਿੰਨੀ ਕੁ ਆਮ ਸਬਜ਼ੀ ਤੇਲ ਪਾਉਂਦੇ ਉਨਾ ਕੁ ਪਾਉਣਾ ਬਸ, ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ, ਜਿੰਨਾ ਕੁ ਆਪਾਂ ਆਮ ਪਾਉਂਦੇ ਉਨਾ ਕੁ ਪਾਉਣਾ ਇਹ 'ਚ ਬਸ। ਤੇਲ ਥੋੜ੍ਹਾ ਗਰਮ ਹੋ ਜਾਵੇ, ਕੌੜਾਪਨ ਚਲਾ ਜਾਵੇ ਤੇਲ ਦਾ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ ਤੇ ਥੋੜ੍ਹਾ ਜੀਰਾ, ਇੱਕ ਚਮਚ ਜੀਰਾ, ਵਨ ਫੋਰਥ ਚਮਚ ਪਾਇਆ ਹਿੰਗ ਦਾ। ਹੁਣ ਆਪਾਂ ਇਹਦੇ ਪਿਆਜ਼ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਲੰਬੀਆਂ ਜਾਂ ਗੋਲ ਜਿਵੇਂ ਮਰਜ਼ੀ ਤੁਸੀਂ ਕੱਟ ਸਕਦੇ, ਤੁਹਾਡੀ ਮਰਜ਼ੀ ਜਿਵੇਂ ਤੁਸੀਂ ਕੱਟਣੀਆਂ ਹੋਣ। ਇਹਨੂੰ ਕੱਟ ਕੇ ਆਪਾਂ ਪਿਆਜ਼ ਭੁੰਨ ਲੈਣੇ ਆ, ਬਹੁਤ ਲਾਲ ਨਹੀਂ ਕਰਨੇ ਹੈਗੇ ਪਿਆਜ਼, ਬਸ ਸਹੀ ਸਹੀ ਰੱਖਣੇ ਆ। ਹਲਦੀ ਮਿਰਚ ਪਾ ਦੀ ਥੋੜ੍ਹੀ ਜਿਹੀ, ਕਿਉਂਕਿ ਲਾਲ ਮਿਰਚ ਪਾਈ ਹੈ, ਬਹੁਤੀ ਨਹੀਂ ਪਾਉਣੀ ਹੈਗੀ, ਜਿੰਨੀ ਕੁ ਆਪਣੇ ਹਿਸਾਬ ਨਾਲ ਨਮਕ ਪਾਉਣਾ ਆਪਣੇ ਸਵਾਦ ਦੇ ਹਿਸਾਬ ਨਾਲ। ਭੁੰਨ ਲੈਣਾ ਆਪਾਂ ਇਹਨੂੰ ਹਲਦੀ ਨੂੰ। ਵਿੱਚ ਪਾ ਦਾਂਗੇ ਅਰਬੀ, ਥੋੜ੍ਹੀ ਪਕਾ ਕੇ ਰੱਖੀ ਹੋਈ ਆ। ਥੋੜ੍ਹਾ ਜਿਹਾ ਪਾਣੀ ਵਿੱਚ ਪਾਇਆ ਵਾ ਮੈਂ, ਕਿਉਂਕਿ ਚੰਗੀ ਤਰ੍ਹਾਂ ਪਕਾ ਦਾਂਗੇ, ਜਿਹੜੀ ਥੋੜ੍ਹੀ ਜਿਹੀ ਕੱਚੀ ਆ ਪੂਰੀ ਤਰ੍ਹਾਂ ਪੱਕ ਜੂਗੀ ਤਾਂ ਕਰਕੇ। ਪਰ ਪਾਣੀ ਰੱਖਣਾ ਨਹੀਂ, ਪੂਰਾ ਸੁਕਾ ਦੇਣਾ ਆਪਾਂ। ਦੇਖੋ ਪਾਣੀ ਬਿਲਕੁਲ ਸੁੱਕਿਆ ਹੋਇਆ ਤੇ ਅਰਬੀ ਕਿੰਨੀ ਸੋਹਣੀ ਕੱਲੀ ਕੱਲੀ ਖਿਲੀ ਖਿਲੀ ਬਣ ਗਈ ਹੈ।
ਬਹੁਤ ਸੌਖਾ ਤਰੀਕਾ, ਬਹੁਤ ਵਧੀਆ ਬਣਦੀ ਆ ਅਰਬੀ ਇੱਦਾਂ। ਕਿੰਨੀ ਸੋਹਣੀ ਸਬਜ਼ੀ ਬਣੀ ਦੇਖੋ, ਬਿਲਕੁਲ ਵੀ ਪਾਣੀ ਨਹੀਂ ਹੈਗਾ ਤੇ ਪੂਰੀ ਤਰ੍ਹਾਂ ਰਿੱਝ ਕੇ ਬਣ ਗਈ ਹੈ। ਬਹੁਤ ਥੋੜ੍ਹੇ ਤੇਲ 'ਚ ਬਣਾਈ ਆ। ਐਣ ਤੇ ਆਪਾਂ ਇਹ 'ਚ ਪਾਵਾਂਗੇ ਹੁਣ ਇੱਕ ਚੀਜ਼ ਪਾਉਣੀ ਆ ਹੋਰ, ਆਮਚੂਰ। ਆਮਚੂਰ ਜਿਹੜਾ ਮੈਂਗੋ ਪਾਊਡਰ ਪਾਉਂਦੇ ਹਾਂ ਨਾ, ਬਹੁਤ ਟੇਸਟ ਲੱਗਦੀ ਹੈ, ਪੂਰਾ ਟੇਸਟ ਹੁੰਦਾ ਅਰਬੀ ਦਾ ਇਹਦੇ ਨਾਲ। ਤੁਸੀਂ ਥੋੜ੍ਹੀ ਗ੍ਰੇਵੀ ਚਾਹੁੰਦੇ ਤਾਂ ਦਹੀਂ ਪਾ ਲਓ ਥੋੜ੍ਹਾ ਜਿਹਾ, ਜੇ ਗ੍ਰੇਵੀ ਤੁਹਾਨੂੰ ਚੰਗੀ ਲੱਗਦੀ ਆ। ਇਕੱਲੀ ਇਕੱਲੀ ਇੱਦਾਂ ਖਾਣੀ ਤਾਂ ਤੁਸੀਂ ਇੱਦਾਂ ਹੀ ਖਾ ਸਕਦੇ ਹੋ ਆਮਚੂਰ ਪਾ ਕੇ। ਅਰਬੀ ਹੋ ਗਈ ਆਪਣੀ ਤਿਆਰ, ਬਹੁਤ ਵਧੀਆ ਬਣੀ ਦੇਖੋ। ਤੁਸੀਂ ਇੱਦਾਂ ਬਣਾਓ ਤੇ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ ਤੁਹਾਡੀ ਕਿੱਦਾਂ ਦੀ ਬਣੀ ਹੈ। ਜ਼ਰੂਰ ਬਣਾ ਕੇ ਦੇਖਿਆ ਕਰੋ, ਇੱਕ ਇੱਕ ਸਟੈਪ ਪੂਰਾ ਫੋਲੋ ਕਰਿਆ ਕਰੋ ਤਾਂ ਜੋ ਬਿਲਕੁਲ ਇੱਦਾਂ ਦੀ ਬਣੂਗੀ ਤੁਹਾਡੀ। ਮਿਲਦੇ ਬਹੁਤ ਜਲਦ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ। ਧਨੀਆ ਪੱਤਾ ਉੱਪਰ ਥੋੜ੍ਹਾ ਜਿਹਾ ਬਸ। ਅਰਬੀ ਹੋ ਗਈ ਆਪਣੀ ਤਿਆਰ, ਮਜ਼ੇਦਾਰ ਟੇਸਟੀ ਅਰਬੀ ਖੱਟੀ ਮਿੱਠੀ ਬਣ ਕੇ ਤਿਆਰ ਆ। ਬਹੁਤ ਸੋਹਣੀ ਬਣੀ ਹੈ, ਕੱਲੀ ਕੱਲੀ ਬਿਲਕੁਲ ਬਹੁਤ ਵਧੀਆ ਬਣੀ। ਤੁਸੀਂ ਬਣਾਓ ਤੇ ਆਪਣਾ ਤਜਰਬਾ ਜ਼ਰੂਰ ਦੱਸਿਆ ਕਰੋ। ਬਾਏ ਬਾਏ, ਸਤਿ ਸ਼੍ਰੀ ਅਕਾਲ।